ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ punjabi taste cooking ਵਿੱਚ। ਅੱਜ ਵਾਲੀ ਵੀਡੀਓ ਵਿੱਚ ਅਸੀਂ ਇਸ ਤਰ੍ਹਾਂ ਦੀ ਭੁਰਜੀ ਬਣਾ ਕੇ ਤਿਆਰ ਕਰਾਂਗੇ ਜਿਹੜੀ ਸਰਦੀਆਂ ਦੇ ਵਿੱਚ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦੀ ਹੈ। ਖਾਸ ਕਰਕੇ ਬਜ਼ੁਰਗ ਅਤੇ ਬੱਚੇ ਸਰਦੀਆਂ ਵਿੱਚ ਜ਼ਿਆਦਾ ਬਿਮਾਰ ਹੁੰਦੇ ਆ, ਉਹਨਾਂ ਲਈ ਇਹ ਬਹੁਤ ਵਧੀਆ ਹੁੰਦੀ ਹੈ। ਤੇ ਅੱਜ ਆਪਾਂ ਬਣਾ ਰਹੇ ਹਾਂ ਹਾਲੋਂ ਦੀ ਭੁਰਜੀ। ਇੱਥੇ ਆਪਾਂ ਨੇ ਇੱਕ ਥਾਲ ਭਰ ਕੇ ਹਾਲੋਂ ਦਾ ਲਿਆ ਤੇ ਉਹਨੂੰ ਚੰਗੀ ਤਰ੍ਹਾਂ ਛਾਂਟ ਕੇ ਆਪਾਂ ਧੋ ਕੇ ਸੁਕਾ ਲੈਂਦੇ ਹਾਂ। ਤੇ ਇੱਧਰ ਆਪਣਾ ਮਸਾਲਾ ਤਿਆਰ ਹੈ, ਜਿਹਦੇ ਵਿੱਚ ਆਪਾਂ ਨੇ ਆਲੂ ਕੱਟ ਕੇ ਪਾਣੀ ਵਿੱਚ ਪਾ ਦਿੱਤੇ ਨੇ, ਲਸਣ, ਅਦਰਕ ਤੇ ਹਰੀ ਮਿਰਚ ਕੁੱਟ ਕੇ ਰੱਖ ਲਏ ਨੇ, ਦੋ ਟਮਾਟਰ ਅਤੇ ਤਿੰਨ ਚਾਰ ਪਿਆਜ਼ ਕੱਟ ਕੇ ਰੱਖ ਲਏ ਨੇ। ਲਓ ਜੀ, ਆਪਾਂ ਨੇ ਹਾਲੋਂ ਆ ਜਿਹੜੀ ਉਹ ਚੰਗੀ ਤਰ੍ਹਾਂ ਛਾਂਟ ਕੇ ਧੋ ਕੇ ਸੁਕਾ ਲਈ ਹੈ, ਤੁਸੀਂ ਦੇਖ ਸਕਦੇ ਹੋ। ਹਾਲੋਂ ਦੇ ਪੱਤੇ ਨੇ ਜਿਹੜੇ ਉਹ ਬਿਲਕੁਲ ਗਾਜਰਾਂ ਦੇ ਪੱਤਿਆਂ ਨਾਲ ਮਿਲਦੇ ਜੁਲਦੇ ਹੁੰਦੇ ਆ ਤੇ ਇਹ ਸਰਦੀਆਂ ਵਾਸਤੇ ਆਪਣੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦੀ ਆ ਹਾਲੋਂ, ਕਿਉਂਕਿ ਇਹ ਗਰਮ ਹੁੰਦੀ ਆ ਤੇ ਗਿੱਟੇ ਗੋਡੇ, ਕਮਰ ਦਰਦ ਦੇ ਵਾਸਤੇ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦੀ ਹੈ। ਲਓ ਜੀ, ਹਾਲੋਂ ਨੂੰ ਆਪਾਂ ਇੱਥੇ ਕੱਟ ਲੈਂਦੇ ਹਾਂ। ਆਪਾਂ ਦਾਤੀ ਨਾਲ ਕੱਟਾਂਗੇ, ਤੁਸੀਂ ਚਾਹੋ ਤਾਂ ਕਰਦ ਨਾਲ ਜਾਂ ਮਸ਼ੀਨ ਨਾਲ, ਸਾਗ ਕੁਤਰਨ ਵਾਲੀ ਮਸ਼ੀਨ ਨਾਲ ਵੀ ਕੱਟ ਸਕਦੇ ਹੋ। ਆਪਾਂ ਇੱਥੇ ਦਾਤੀ ਨਾਲ ਕੱਟਾਂਗੇ, ਬਿਲਕੁਲ ਜਿਵੇਂ ਸਾਗ ਕੱਟਣਾ ਹੁੰਦਾ ਉਸੇ ਤਰ੍ਹਾਂ ਹੀ ਆਪਾਂ ਹਾਲੋਂ ਨੂੰ ਕੱਟ ਲੈਣਾ। ਮੇਥੇ ਦੀ ਭੁਰਜੀ ਹੈ ਜਿਹੜੀ ਉਹ ਵੀ ਆਪਾਂ ਇਸੇ ਤਰ੍ਹਾਂ ਹੀ ਬਣਾਉਂਦੇ ਹਾਂ, ਉਸੇ ਤਰ੍ਹਾਂ ਆਪਾਂ ਹਾਲੋਂ ਨੂੰ ਕੱਟ ਲੈਣਾ। ਲਓ ਜੀ, ਹਾਲੋਂ ਆਪਾਂ ਕੱਟ ਲੈਂਦੇ ਹਾਂ। ਹਾਲੋਂ ਨੂੰ ਪਹਿਲਾਂ ਪਿੰਡਾਂ ਵਿੱਚ ਹੀ ਲੋਕ ਜ਼ਿਆਦਾ ਧਰਦੇ ਸਨ, ਪਰ ਹੁਣ ਸ਼ਹਿਰਾਂ ਵਿੱਚ ਵੀ ਇਹ ਵਿਕਦੀ ਹੈ, ਕਿਉਂਕਿ ਹੁਣ ਲੋਕ ਆ ਜਿਹੜੇ ਉਹ ਹਾਲੋਂ ਦੇ ਫਾਇਦਿਆਂ ਬਾਰੇ ਜਾਣੂ ਹੋ ਚੁੱਕੇ ਆ। ਹਾਲੋਂ ਦੇ ਆਪਣੇ ਸਰੀਰ ਲਈ ਬਹੁਤ ਜ਼ਿਆਦਾ ਫਾਇਦੇ ਹੁੰਦੇ ਆ, ਕਿਉਂਕਿ ਸੀਜ਼ਨਲ ਸਬਜ਼ੀ ਹੁੰਦੀ ਆ, ਸਿਆਲ ਵਿੱਚ ਹੀ ਧਰੀ ਜਾਂਦੀ ਆ। ਹਾਲੋਂ ਗਰਮ ਹੋਣ ਕਾਰਨ ਇਹ ਸਰਦੀ ਵਿੱਚ ਬਹੁਤ ਹੀ ਫਾਇਦੇਮੰਦ ਹੁੰਦੀ ਹੈ ਤੇ ਸਾਨੂੰ ਸਰਦੀ ਤੋਂ ਵੀ ਬਚਾਉਂਦੀ ਹੈ। ਲਓ ਜੀ, ਹਾਲੋਂ ਆਪਾਂ ਕੱਟ ਲਈ ਹੈ, ਸਾਰੀ ਕੱਟ ਕੇ ਰੱਖ ਲਈ ਹੈ। ਹੁਣ ਆਪਾਂ ਚੁੱਲ੍ਹੇ 'ਤੇ ਤੜਕਾ ਲਗਾਵਾਂਗੇ। ਇਹਦੇ ਵਿੱਚ ਆਪਾਂ ਨੇ ਕੜਾਹੀ ਵਿੱਚ ਇੱਕ ਕੜਛੀ ਸਰ੍ਹੋਂ ਦੇ ਤੇਲ ਦੀ ਪਾ ਦਿੱਤੀ ਆ। ਸਰ੍ਹੋਂ ਦਾ ਤੇਲ ਗਰਮ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਜੀਰਾ ਪਾ ਦੇਵਾਂਗੇ। ਜੀਰਾ ਭੁੰਨ ਕੇ ਨਾਲ ਹੀ ਆਪਾਂ ਨੇ ਲਸਣ, ਅਦਰਕ ਅਤੇ ਹਰੀ ਮਿਰਚ ਉਹ ਪਾ ਦੇਣੀ ਹੈ। ਹਲਕਾ ਜਿਹਾ ਇਸ ਨੂੰ ਫਰਾਈ ਕਰਾਂਗੇ।
ਨਾਲ ਹੀ ਆਪਾਂ ਪਿਆਜ਼ ਪਾ ਦਾਂਗੇ। ਪਿਆਜ਼ ਪਾ ਕੇ ਆਪਾਂ ਤੜਕੇ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ। ਜਿਸ ਤਰ੍ਹਾਂ ਆਪਾਂ ਦੂਜੀ ਸਬਜ਼ੀ ਦਾ ਤੜਕਾ ਭੁੰਨਦੇ ਹਾਂ, ਉਸੇ ਤਰ੍ਹਾਂ ਆਪਾਂ ਇਹ ਤੜਕਾ ਤਿਆਰ ਕਰਾਂਗੇ। ਤੜਕੇ ਨੂੰ ਚੰਗੀ ਤਰ੍ਹਾਂ ਭੁੰਨਣਾ ਬਹੁਤ ਜ਼ਰੂਰੀ ਹੈ। ਆਪਾਂ ਹੁਣ ਤੜ ਨਮਕ ਆ ਜਿਹੜਾ ਪਹਿਲਾਂ ਹੀ ਐਡ ਕਰ ਦਾਂਗੇ। ਡੇਢ ਚਮਚ ਆਪਾਂ ਨੇ ਨਮਕ ਦਾ ਪਾ ਦਿੱਤਾ। ਇਸ ਨਾਲ ਤੜਕਾ ਜਿਹੜਾ ਉਹ ਜਲਦੀ ਭੁੰਨਿਆ ਜਾਂਦਾ। ਲਓ ਜੀ, ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਨਾਲ ਹੀ ਆਪਾਂ ਟਮਾਟਰ ਪਾ ਦੇਣੇ ਨੇ। ਟਮਾਟਰ ਵੀ ਜਲਦੀ ਹੀ ਪੱਕ ਜਾਣਗੇ ਕਿਉਂਕਿ ਆਪਾਂ ਨੇ ਨਮਕ ਪਾ ਦਿੱਤਾ ਪਹਿਲਾਂ ਹੀ। ਚੰਗੀ ਤਰ੍ਹਾਂ ਭੁੰਨ ਲਾਂਗੇ। ਲਓ ਜੀ, ਤੜਕਾ ਆਪਣਾ ਭੁੰਨਿਆ ਗਿਆ। ਅੱਧਾ ਚਮਚ ਆਪਾਂ ਨੇ ਲਾਲ ਮਿਰਚ ਪਾਊਡਰ ਪਾ ਦਿੱਤਾ। ਇੱਕ ਚਮਚ ਆਪਾਂ ਹਲਦੀ ਪਾਵਾਂਗੇ ਤੇ ਅੱਧਾ ਚਮਚ ਹੀ ਆਪਾਂ ਨੇ ਗਰਮ ਮਸਾਲਾ ਪਾ ਦੇਣਾ ਤੇ ਚੰਗੀ ਤਰ੍ਹਾਂ ਮਿਕਸ ਕਰਕੇ ਤੜਕੇ ਨੂੰ ਭੁੰਨ ਲੈਣਾ। ਇੱਕ ਦੋ ਮਿੰਟ ਤੱਕ ਆਪਾਂ ਤੜਕਾ ਇੱਥੇ ਭੁੰਨਾਂਗੇ। ਹੁਣ ਆਪਾਂ ਆਲੂ ਐਡ ਕਰ ਦੇਣੇ ਵਿੱਚ। ਤਿੰਨ ਤੋਂ ਚਾਰ ਮਿੰਟ ਤੱਕ ਆਪਾਂ ਇਸੇ ਤਰ੍ਹਾਂ ਆਲੂਆਂ ਨੂੰ ਭੁੰਨਣਾ ਹੈ ਤਾਂ ਜੋ ਥੋੜ੍ਹੇ ਜਿਹੇ ਸੌਫਟ ਹੋ ਜਾਣ। ਲਓ ਜੀ, ਆਲੂ ਆਪਣੇ ਦੋ ਤਿੰਨ ਮਿੰਟ ਆਪਾਂ ਭੁੰਨ ਲਏ ਨੇ ਤੇ ਹੁਣ ਆਪਾਂ ਹਾਲੋਂ ਵਿੱਚ ਪਾ ਦਾਂਗੇ। ਹਾਲੋਂ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਸਾਰਾ ਮਸਾਲਾ ਅਤੇ ਹਾਲੋਂ ਚੰਗੀ ਤਰ੍ਹਾਂ ਜਦੋਂ ਮਿਕਸ ਹੋ ਗਏ ਤਾਂ ਆਪਾਂ ਉਸ ਨੂੰ ਢੱਕ ਕੇ ਰੱਖ ਦੇਵਾਂਗੇ। ਪੰਜ ਮਿੰਟ ਤੱਕ ਹੀ ਆਪਾਂ ਨੇ ਢੱਕ ਕੇ ਪਕਾਉਣੀ ਆ। ਬਾਅਦ ਵਿੱਚ ਆਪਾਂ ਦਸ ਮਿੰਟ ਢੱਕਣ ਉਤਾਰ ਕੇ ਖੁੱਲ੍ਹਾ ਹੀ ਪੱਕਣ ਦੇਵਾਂਗੇ, ਕਿਉਂਕਿ ਹਰੀ ਸਬਜ਼ੀ ਹੈ ਜਿਹੜੀ ਉਹ ਪਾਣੀ ਆਪਣੇ ਆਪ ਹੀ ਛੱਡ ਦਿੰਦੀ ਆ। ਇੱਥੇ ਆਪਾਂ ਨੇ ਥੋੜ੍ਹੀ ਜਿਹੀ ਸੁੱਕੀ ਮੇਥੀ ਆ ਜਿਹੜੀ ਉਹ ਐਡ ਕੀਤੀ ਆ। ਇਸ ਨਾਲ ਖੁਸ਼ਬੂ ਅਤੇ ਟੇਸਟ ਆ ਜਿਹੜਾ ਬਹੁਤ ਵਧੀਆ ਬਣ ਜਾਂਦਾ। ਲਓ ਜੀ, ਹੁਣ ਆਪਾਂ ਤਿੰਨ ਚਾਰ ਮਿੰਟ ਢੱਕ ਕੇ ਪਕਾਵਾਂਗੇ ਤੇ ਦਸ ਮਿੰਟ ਹੁਣ ਆਪਾਂ ਇਸ ਨੂੰ ਖੁੱਲ੍ਹੀ ਪੱਕਣ ਦੇਵਾਂਗੇ ਤਾਂ ਜੋ ਪਾਣੀ ਹੈ ਜਿਹੜਾ ਉਹ ਸਾਰਾ ਖਤਮ ਹੋ ਜੇ। ਹਾਲੋਂ ਦੀ ਸਬਜ਼ੀ ਬੜੀ ਆਸਾਨੀ ਨਾਲ ਸੌਖੇ ਤਰੀਕੇ ਨਾਲ ਹੀ ਤਿਆਰ ਹੋ ਜਾਂਦੀ ਹੈ। ਬਹੁਤਾ ਟਾਈਮ ਵੀ ਨਹੀਂ ਲੱਗਦਾ ਤੇ ਟੇਸਟੀ ਵੀ ਬਹੁਤ ਜ਼ਿਆਦਾ ਬਣਦੀ ਹੈ। ਲਓ ਜੀ, ਸਬਜ਼ੀ ਆਪਣੀ ਤਿਆਰ ਹੋ ਗਈ ਹੈ। ਤੁਸੀਂ ਦੇਖ ਸਕਦੇ ਹੋ ਪਾਣੀ ਬਿਲਕੁਲ ਖਤਮ ਹੋ ਗਿਆ। ਤੁਸੀਂ ਵੀ ਇਸ ਸੌਖੇ ਤਰੀਕੇ ਨਾਲ ਘਰ ਵਿੱਚ ਆਸਾਨੀ ਨਾਲ ਸਬਜ਼ੀ ਇਹ ਬਣਾ ਸਕਦੇ ਹੋ। ਸਬਜ਼ੀ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਈ ਹੈ। ਤੁਸੀਂ ਵੀ ਘਰ ਵਿੱਚ ਬਣਾਓ ਹੈਲਦੀ ਸਬਜ਼ੀ। ਕਮੈਂਟ ਜ਼ਰੂਰ ਕਰਿਆ ਕਰੋ ਜੀ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ। ਸ਼ੁਕਰੀਆ ਜੀ।